ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਛੋਟੀਆਂ-ਛੋਟੀਆਂ ਜਾਣਕਾਰੀਆਂ ਦਿੰਦਾ ਰਹਿਣਾ, ਕਦੇ ਕਿਸੇ ਚੀਜ਼ ਤੇ, ਕਦੇ ਕਿਸੇ ਚੀਜ਼ ਤੇ। ਅੱਜ ਮੈਂ ਤੁਹਾਨੂੰ ਇੱਕ ਰਲਵੀਂ ਜਾਂ ਮਿਕਸ ਖੇਤੀ ਬਾਰੇ ਜਾਣਕਾਰੀ ਦੇ ਰਿਹਾ। ਇਹ ਜਾਣਕਾਰੀ ਕੀ ਆ, ਇਹਦੇ ਬਾਰੇ ਮੈਂ ਤੁਹਾਨੂੰ ਪੂਰਾ ਦੱਸ ਰਿਹਾ। ਤੁਸੀਂ ਧਿਆਨ ਨਾਲ ਸੁਣਨਾ ਵੀਡੀਓ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਆ ਜੇ। ਦੇਖੋ ਜੀ, ਇਹ ਜਿਹੜਾ ਬਾਗ ਹੈਗਾ ਜਿਹਦੇ ਵਿੱਚ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਹੈਗਾ, ਇਹ ਦੇਖੋ ਜੀ ਆਲੂ ਬੁਖਾਰਾ ਤੇ ਆੜੂ ਦਾ। ਦੇਖੋ ਜੀ, ਆ ਲੱਗਿਆ ਵੀ ਹੋਇਆ, ਕਾਫੀ ਫਰੂਟ ਚੱਕ ਰੱਖੇ ਨੇ ਜੀ ਬੂਟੇ ਨੇ, ਛੋਟਾ ਜਿਹਾ ਬੂਟਾ। ਇਹ ਜੀ ਆਲੂ ਬੁਖਾਰੇ ਦੀ ਸਤਲੁਜ ਵੈਰਾਈਟੀ ਆ। ਦੇਖੋ ਜੀ, ਇਸ ਨੇ ਵੀ ਚੱਕ ਰੱਖਿਆ। ਦੇਖੋ ਜੀ, ਇਸ ਨੇ ਵੀ ਚੱਕ ਰੱਖਿਆ ਜੀ। ਫਲ ਜਾਣੀ ਸਾਰੀ ਨੇ ਚੱਕ ਰੱਖਿਆ। ਇਹ ਲਗਭਗ 1 ਸਾਲ 1 ਮਹੀਨੇ ਦੀ ਫਸਲ ਹੋ ਚੁੱਕੀ ਆ। ਇਹਦੀ ਜੇ ਆਪਾਂ ਗੱਲ ਕਰੀਏ ਵੀ ਇਹ ਕਿਵੇਂ ਲਾਇਆ ਗਿਆ ਜੀ, ਦੇਖੋ ਇਹ 10 ਬਾਈ 10 ਦੇ ਫਾਸਲੇ ਤੇ ਲਾਇਆ ਗਿਆ। ਬਾਕੀ ਤੁਸੀਂ ਹਿਸਾਬ ਕਿਤਾਬ ਲਾ ਸਕਦੇ ਹੋ ਵੀ 1 ਏਕੜ 'ਚ ਕਿੰਨੇ ਬੂਟੇ ਲੱਗਦੇ ਨੇ। ਲਾਈਨ ਤੋਂ ਲਾਈਨ ਦਾ ਫਾਸਲਾ ਵੀ 10 ਫੁੱਟ ਆ ਤੇ ਬੂਟੇ ਤੋਂ ਬੂਟੇ ਦਾ ਵੀ 10 ਫੁੱਟ ਆ। ਤੇ ਇਸ ਦੇ ਵਿੱਚ ਡ੍ਰਿਪ ਲਵਾਈ ਗਈ ਆ ਤਾਂ ਕਿ ਇਹਨੂੰ ਖਾਦ ਖੁਰਾਕ ਡ੍ਰਿਪ ਰਾਹੀਂ ਵਧੀਆ ਤਰੀਕੇ ਨਾਲ ਦੇ ਸਕੀਏ। ਜਿਵੇਂ ਪਹਿਲਾਂ ਮੈਂ ਇਸ ਤੇ ਵੀ ਆੜੂਆਂ ਦੇ ਬਾਗ ਵਿੱਚ ਪਿਆਜ਼ ਦੀ ਖੇਤੀ ਕਿਵੇਂ ਕਰੀਏ ਵੀਡੀਓ ਪਾਈ ਸੀ, ਉਹਦੇ ਵਿੱਚ ਉਦੋਂ ਪੱਤਝੜ ਰੁੱਤ ਦੇ ਵਿੱਚ ਸੀਗਾ, ਇਹ ਬੂਟੇ ਦੇ ਪੱਤੇ ਸਾਰੇ ਝੜੇ ਹੋਏ ਸੀ। ਵਿੱਚ ਵਿੱਚ ਵੀਰਾਂ ਨੇ ਕਾਫੀ ਕੁਝ ਬੋਲਿਆ ਵੀ ਇਹ ਕੀ ਆੜੂ ਦਾ ਬਾਗ ਆ, ਇਹ ਕਿਵੇਂ ਆ, ਕਾਫੀ ਗੱਲਾਂ ਬੋਲੀਆਂ। ਇਸ ਕਰਕੇ ਮੈਨੂੰ ਦੁਬਾਰਾ ਇਹ ਵੀਡੀਓ ਬਣਾਉਣੀ ਪਈ ਆ। ਦੁਬਾਰਾ ਵੀਡੀਓ ਬਣਾਉਣ ਤੇ ਮੈਂ ਤੁਹਾਨੂੰ ਹੋਰ ਵੀ ਇਸ ਬਾਰੇ ਦੱਸ ਰਿਹਾ। ਦੇਖੋ ਪਿਆਜ਼ ਦੀ ਹੁਣ ਕੀ ਆ ਤੇ ਇਸ ਦੇ ਵਿੱਚ ਗੋਭੀ ਕਿਵੇਂ ਆ, ਮੈਂ ਤੁਹਾਨੂੰ ਦਿਖਾ ਰਿਹਾ। ਦੇਖੋ ਜੀ, ਧਿਆਨ ਨਾਲ ਦੇਖਿਓ। ਤੇ ਹੁਣ ਇਸ ਨੂੰ ਕੀ ਦੇਈਏ ਆਪਾਂ? ਦੇਖੋ ਜੀ, ਜਦੋਂ ਆੜੂ ਨੂੰ ਫਟਾਰੇ ਵੇਲੇ ਪਾਣੀ ਲਾ ਦਿਓ, ਜਦੋਂ ਫੁੱਲਾਂ ਤੇ ਆਉਂਦਾ ਉਦੋਂ ਪਾਣੀ ਦੇਣ ਦੀ ਲੋੜ ਨਹੀਂ। ਜਦੋਂ ਥੋੜਾ ਫਰੂਟ ਸੈੱਟ ਹੋ ਜੇ, ਫਰੂਟ ਸੈੱਟ ਕਾਸ ਨੂੰ ਕਿਹਾ ਜਾਂਦਾ। ਦੇਖੋ ਜੀ, ਜਿਵੇਂ ਹੁਣ ਇਹ ਫਰੂਟ ਬਣਨ ਲੱਗ ਗਿਆ, ਦੇਖੋ ਬਣ ਗਿਆ, ਤਾਂ ਫਿਰ ਇਸ ਨੂੰ ਪਾਣੀ ਦੇ ਦੇਣਾ ਚਾਹੀਦਾ। ਤੇ ਇਹ ਤਾਂ ਹੋ ਗਿਆ ਆਪਣਾ ਆੜੂਆਂ ਦਾ। ਆੜੂਆਂ ਤੇ ਆਲੂ ਬੁਖਾਰੇ ਦਾ ਇੱਕੋ ਗੱਲ ਹੈ ਜੀ। ਦੇਖੋ ਇਹ ਆੜੂ, ਮਤਲਬ ਆਲੂ ਬੁਖਾਰੇ ਦੇ ਬੂਟੇ ਨੇ, ਆਹ ਅੱਗੇ ਆੜੂਆਂ ਦੇ ਨੇ ਜੀ। ਇਹ ਆੜੂ ਦਾ ਬੂਟਾ ਜਿਹੜਾ ਜੀ, ਇਹ ਸਾਨੇ ਪੰਜਾਬ ਆ ਜੀ।
ਦੇਖੋ ਜੀ, ਇਹ ਤੇ ਵੀ ਲੱਗ ਰਿਹਾ, ਕਿਉਂਕਿ ਇੱਕ ਸਾਲ ਇੱਕ ਮਹੀਨੇ ਦਾ ਜੀ ਇੰਨਾ ਕੋਈ ਜ਼ਿਆਦਾ ਫਲ ਨਹੀਂ ਜੇ ਦੇਖਿਆ ਜਾਵੇ, ਅਗਲੇ ਸਾਲ ਚੰਗਾ ਫਲ ਦੇਊਗਾ ਜੀ। ਤੇ ਬਾਕੀ ਇਹਦੇ ਵਿੱਚ ਰਲਵੀਂ ਖੇਤੀ ਦੀ ਆਪਾਂ ਗੱਲ ਕਰੀਏ, ਆਪਾਂ ਨੇ ਜ਼ਿਮੀਂਦਾਰਾਂ ਨੂੰ ਇਹ ਚੀਜ਼ ਦਾ ਸੁਝਾਅ ਦਿੰਦੇ ਆ ਵੀ ਜੇ ਤੁਸੀਂ ਬਾਗ ਲਾ ਲੈਂਦੇ ਹੋ ਤਾਂ ਤੁਹਾਡੇ 'ਚ ਕੀ ਸਮੱਸਿਆ ਆਉਂਦੀ ਆ? ਤੁਸੀਂ ਕਹਿੰਦੇ ਹੋ ਵੀ ਜੇ ਬਾਗ ਲਾ ਲਿਆ ਤਾਂ 3-4 ਸਾਲ ਇਨਕਮ ਨਹੀਂ ਆਉਣੀ। ਜੇਕਰ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਡੀ ਇਨਕਮ ਜਾਰੀ ਰਹੂਗੀ, ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਸਮੱਸਿਆ ਨਹੀਂ ਆਊਗੀ। ਦੇਖੋ ਜੀ, ਇਹ ਗੋਭੀ ਲਾ ਲਈ ਜੀ, ਇਹ ਬੈੱਡ ਤੇ ਨਾਲ ਗੋਭੀ ਹੈ ਜੀ। ਇਹ ਗੋਭੀ ਲਗਭਗ 1 ਮਹੀਨੇ ਦੀ ਹੋ ਚੁੱਕੀ ਹੈ ਜੀ। ਪਿਆਜ਼ ਵੀ ਲਗਭਗ ਤੁਸੀਂ ਮੰਨ ਕੇ ਚੱਲੋ ਮਹੀਨੇ ਤੋਂ ਉੱਪਰ ਦਾ ਜੀ। ਹੁਣ ਕੀ ਕੀਤਾ ਜਾਵੇ? ਦੇਖੋ ਜੀ, ਇਹ ਡ੍ਰਿਪ ਤੇ ਹੈ, ਜੇ ਡ੍ਰਿਪ ਤੇ ਨਾ ਹੋਵੇ ਤਾਂ ਆਪਾਂ ਤੁਹਾਨੂੰ ਦੂਸਰੇ ਲੋਟ ਸਿਫਾਰਸ਼ ਕਰਾਂਗੇ। ਤੇ ਹੁਣ ਇਸ ਨੂੰ ਕੀ ਦੇਣਾ ਜੀ ਆਪਾਂ ਨੇ? ਇਸ ਨੂੰ ਆਪਾਂ ਨੇ 1 ਏਕੜ ਨੂੰ 1 ਕਿਲੋ ਹੁਮਿਕ ਐਸਿਡ, ਉਹ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਡ੍ਰਿਪ ਚਲਾਉਣਾ, ਡ੍ਰਿਪ ਚਲਾਉਣ ਤੋਂ ਆਪਾਂ ਤੁਸੀਂ ਮੰਨ ਕੇ ਚੱਲੋ ਵੀ 10 ਮਿੰਟ ਪਾਣੀ ਚੱਲਣ ਤੋਂ ਬਾਅਦ ਤਾਂ ਹੁਮਿਕ ਐਸਿਡ ਦੇ ਦੇਣਾ। ਉਸ ਤੋਂ ਬਾਅਦ ਕੀ ਕਰਨਾ ਤੇ ਫੇਰ ਪਾਣੀ ਚਲਾ ਕੇ ਪੈਪਾਂ ਨੂੰ ਸਾਫ਼ ਕਰ ਦੇਣਾ। ਇਸੇ ਤਰ੍ਹਾਂ ਗੋਭੀ ਨੂੰ ਆ ਜਾਣਾ ਜੀ। ਬਾਕੀ ਇਸ ਦੇ ਵਿੱਚ ਜਿਹੜੇ ਨਦੀਨ ਨੇ ਤਾਂ ਨਦੀਨਾਂ ਨੂੰ ਪੱਟ ਦੇਣਾ ਜੀ। ਬਾਕੀ ਇਹਦੇ ਉੱਤੇ ਥ੍ਰਿਪ ਆਉਂਦਾ ਜੀ, ਤਾਂ ਕੋਈ ਥ੍ਰਿਪ ਦੀ ਦਵਾਈ ਵੀ ਤੁਸੀਂ ਕਰ ਸਕਦੇ ਹੋ। ਤੇ ਆੜੂਆਂ ਦੇ ਉੱਤੇ ਤੁਸੀਂ ਇਸ ਟਾਈਮ ਤੇਲੇ ਦਾ ਅਟੈਕ ਹੈਗਾ ਤਾਂ ਤੁਸੀਂ ਤੇਲੇ ਦੀ ਸਪਰੇਅ ਕਰ ਸਕਦੇ ਹੋ ਜੀ। ਤੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਕਿੰਨਾ ਪਿਆਜ਼ ਨਿਕਲਿਆ, ਕਿੰਨੇ ਦੀ ਗੋਭੀ ਹੋਈ ਆ। ਪਹਿਲਾਂ ਵੀ ਇਸ ਦੇ ਵਿੱਚ ਗੋਭੀ ਸੀ ਤੇ ਇਹ ਰਲਵੀਂ ਖੇਤੀ ਕੀਤੀ ਹੋਈ ਹੈ ਜੀ। ਦੇਖੋ ਜੀ, ਜਿਵੇਂ ਹੁਣ ਵਿੱਚ ਵਿੱਚ ਵੀਰਾਂ ਦੇ ਵੀ ਗੋਭੀ ਦਾ ਰੇਟ ਨਹੀਂ, ਦੇਖੋ ਜੇ ਗੋਭੀ ਦਾ ਰੇਟ ਨਾ ਬਣਿਆ ਤਾਂ ਪਿਆਜ਼ ਦਾ ਹੈਗਾ। ਤੇ ਉਸ ਤੋਂ ਬਾਅਦ ਆਪਣਾ ਤਾਂ ਆੜੂ ਤੇ ਆਲੂ ਬੁਖਾਰਾ ਬੀਜਿਆ ਹੋਇਆ, ਇੱਕ ਚੀਜ਼ ਦਾ ਰੇਟ ਆਈ ਜਾਣਾ ਇਹਦੇ ਵਿੱਚ। ਯਾਨੀ ਮੇਰੇ ਕਹਿਣ ਦਾ ਮਤਲਬ ਇਹ ਹੈ ਸਿੱਧਾ ਸਿੱਧਾ ਵੀ ਕਿਸੇ ਇੱਕ ਫਸਲ ਤੇ ਡਿਪੈਂਡ ਨਹੀਂ ਤੁਸੀਂ ਨੇ ਰਹਿਣਾ, ਤੁਸੀਂ ਤਿੰਨ ਚਾਰ ਫਸਲਾਂ ਤੇ ਡਿਪੈਂਡ ਹੋ, ਤੁਹਾਨੂੰ ਕਿਸੇ ਪ੍ਰਕਾਰ ਦਾ ਘਾਟਾ ਨਹੀਂ ਪੈਣਾ। ਜਾਂ ਤਾਂ ਉਹ ਫਸਲ ਦਾ ਰੇਟ ਆਉਂਦਾ, ਕਦੇ ਵੀ ਇਹ ਨਹੀਂ ਹੁੰਦਾ ਵੀ ਸਾਰੀਆਂ ਫਸਲਾਂ ਦਾ ਰੇਟ ਨਾ ਆਵੇ। ਮਲਚਿੰਗ ਤੇ ਲੱਗੇ ਹੋਏ ਤੇ ਵੀ ਕਿਤੇ ਕਿਤੇ ਨਦੀਨ ਹੋ ਜਾਂਦੇ ਨੇ, ਤਾਂ ਇਹਨਾਂ ਨੂੰ ਵੀ ਪੱਟ ਦੇਣਾ ਚਾਹੀਦਾ ਜੀ। ਤੇ ਬਾਕੀ ਕੈਲਸ਼ੀਅਮ ਦੀ ਵੀ ਡੋਜ਼ 2 ਕਿਲੋ ਪਰ ਏਕੜ ਦੇ ਹਿਸਾਬ ਨਾਲ ਦੇਣੀ ਚਾਹੀਦੀ ਆ। ਤੇ ਡੀਏਪੀ ਵੀ ਆਪਾਂ ਘੋਲ ਕੇ ਦੇ ਸਕਦੇ ਹਾਂ ਡ੍ਰਿਪ ਰਾਹੀਂ। ਇਸ ਤਰ੍ਹਾਂ ਡ੍ਰਿਪ ਦੇ ਉੱਤੇ ਆਪਾਂ ਮਲਚਿੰਗ ਵਿਛਾ ਕੇ ਨਾਲੇ ਪਿਆਜ਼ ਤੇ ਗੋਭੀ ਦੀ ਖੇਤੀ ਕੀਤੀ ਹੋਈ ਹੈ ਜੀ। ਜਿਵੇਂ ਤੁਸੀਂ ਇਹ ਆੜੂਆਂ ਦੇ ਬੂਟਿਆਂ ਦੀ ਗੱਲ ਕਰੋਗੇ ਤਾਂ ਇਹ ਇਸ ਸਾਲ ਹੀ ਲੱਗੇ ਹੋਏ ਨੇ, ਕਿਉਂਕਿ ਪਿਛਲੇ ਸਾਲ ਜਿਵੇਂ ਕਈ ਵਾਰੀ ਕੋਈ ਟਰੈਕਟਰ ਲੱਗ ਜਾਂਦਾ ਜਾਂ ਹੋਰ ਹੋ ਜਾਂਦਾ, ਫਿਰ ਉਹ ਮਰ ਜਾਂਦੇ ਨੇ ਜਾਂ ਬੂਟੇ ਸੁੱਕ ਜਾਂਦੇ ਨੇ ਕਹਿ ਦੋ, ਉਹ ਦੁਬਾਰਾ ਲਾਉਣੇ ਪੈਂਦੇ ਨੇ। ਦੇਖੋ ਜੀ ਪਿਆਜ਼ ਕਿੰਨਾ ਸੋਹਣਾ, ਦੇਖੋ ਜੀ, ਇਹ L28 variety ਹੈ ਜੀ। ਇਸ ਤਰ੍ਹਾਂ ਤੁਸੀਂ ਪਿਆਜ਼ ਤੇ ਗੋਭੀ ਦੀ ਖੇਤੀ ਦੇਖੋ ਜੀ, ਇਹ ਬੈੱਡ ਖਾਲੀ ਛੱਡ ਤੇ ਉਧਰ ਗੋਭੀ ਲਾਈ ਆ। ਜਿੰਨੀ ਮਿਹਨਤ ਕਰੋਗੇ, ਮੇਰੇ ਕਹਿਣ ਦਾ ਮਤਲਬ ਉਨੇ ਹੀ ਤੁਹਾਨੂੰ ਬੈਨੀਫਿਟ ਮਿਲੂਗਾ। ਹੋਰ ਵੀ ਹੋ ਸਕਦਾ ਸੀ, ਜਿਵੇਂ ਇੱਧਰ ਬੈੱਡ ਖਾਲੀ ਪਏ ਸੀ, ਇਹਨਾਂ ਤੇ ਵੀ ਹੋ ਜਾਂਦੀ, ਗੋਭੀ ਹੋ ਜਾਂਦੀ, ਜਾਂ ਵਿਛਾ ਕੇ ਆਪਾਂ ਪਿਆਜ਼ ਵੀ ਲਾ ਸਕਦੇ ਸੀ, ਲਸਣ ਵੀ ਲਾ ਸਕਦੇ ਸੀ। ਕਾਫੀ ਚੀਜ਼ਾਂ ਨੇ, ਇਹ ਤੁਸੀਂ ਨੇ ਸੋਚਣਾ ਵੀ ਕਿਹੜਾ ਕਿਹੜੀ ਫਸਲ ਨਾਲ ਮੇਲ ਖਾਂਦਾ, ਉਸ ਤਰ੍ਹਾਂ ਤੁਸੀਂ ਲਾ ਕੇ ਇਸ ਤੋਂ ਚੰਗੀ ਇਨਕਮ ਕਰ ਸਕਦੇ ਹੋ। ਅੱਗੇ ਮੈਂ ਤੁਹਾਨੂੰ ਤਰਬੂਜ ਲੱਗਿਆ ਹੋਇਆ ਦਿਖਾਉਣਾ। ਤਰਬੂਜ 20 ਕੁ ਦਿਨ ਪਹਿਲਾਂ ਲੱਗਿਆ ਜੀ, ਆੜੂ ਤੇ ਆਲੂ ਬੁਖਾਰੇ ਦੇ ਬਾਗ 'ਚ ਹੀ ਹੈ ਜੀ ਉਹ ਵੀ। ਉਸ ਤੋਂ ਪਹਿਲਾਂ ਖੀਰਾ ਲੱਗਿਆ ਹੋਇਆ ਸੀ, ਉਹੀ ਮਲਚਿੰਗ ਦੇ ਉੱਤੇ ਤਰਬੂਜ ਲਵਾਤਾ ਜੀ ਆਪਾਂ ਨੇ। ਮੈਂ ਤੁਹਾਨੂੰ ਦਿਖਾਉਣਾ ਸਾਰਿਆ, ਉਹਦੇ ਬਾਰੇ ਵੀ ਜਾਣਕਾਰੀ ਦਿੰਦਾ। ਦੇਖੋ ਜੀ, ਇਹ ਆੜੂ ਦੇ ਬਾਗ ਵਿੱਚ ਪਹਿਲਾਂ ਮਲਚਿੰਗ ਕਰਕੇ ਖਰਬੂਜਾ ਲਾਇਆ ਹੋਇਆ, ਆਹ ਮੈਂ ਆਪਣਾ ਖੀਰਾ ਲਾਇਆ ਹੋਇਆ ਸੀਗਾ ਜੀ, ਸੌਰੀ। ਤੇ ਖੀਰੇ ਤੋਂ ਬਾਅਦ ਜਦੋਂ ਖੀਰਾ ਖਤਮ ਹੋ ਗਿਆ ਤਾਂ ਪੈਰਾਕੋਟ ਛਿੜਕ ਕੇ ਇਹਦੇ ਵਿੱਚ ਜਿਹੜੇ ਬੀਜ ਨੇਗੇ ਉਹ ਲਗਭਗ ਤੁਸੀਂ ਮੰਨ ਕੇ ਚੱਲੋ ਵੀ ਤਰਬੂਜ ਦਾ ਕਾਪਲ ਗੋਲਡ ਦੇ ਲਾਏ ਗਏ ਨੇ। ਇਹ ਕਿਵੇਂ ਲਾਏ ਗਏ ਨੇ? ਇੱਕ ਖਾਨਾ ਛੱਡ ਕੇ ਜੀ, ਯਾਨੀ ਤੁਸੀਂ ਇਹ ਮੰਨ ਕੇ ਚੱਲੋ ਵੀ 1.5 ਤੋਂ 2 ਫੁੱਟ ਤੇ ਕਾਪਲ ਗੋਲਡ ਦਾ ਬੀਜ ਤਰਬੂਜ ਦਾ ਲਾਇਆ ਗਿਆ ਤੇ ਡ੍ਰਿਪ ਇਸ ਦੇ ਨੀਚੇ ਹੈਗੀ ਆ। ਉਸ ਤੋਂ ਬਾਅਦ ਡ੍ਰਿਪ ਚਲਾ ਕੇ ਇਹਨੂੰ ਜਰਮੀਨੇਸ਼ਨ ਕਰਕੇ ਤੇ ਜਾਂ ਤੁਸੀਂ ਬੇਲਾਂ ਤਿਆਰ ਕਰਕੇ ਵੀ ਲਾ ਸਕਦੇ ਹੋ। ਇਹਦੇ ਵਿੱਚ ਨਾਲੇ ਤਾਂ ਤਰਬੂਜ ਹੋ ਜਾਊਗਾ ਜੀ, ਇਸ ਤੋਂ ਪਹਿਲਾਂ ਖੀਰਾ ਹੋ ਗਿਆ ਸੀਗਾ ਤੇ ਨਾਲੇ ਆੜੂ ਹੋ ਜਾਊਗਾ ਜੀ। ਦੇਖੋ ਜੀ, ਇਹ ਆੜੂ ਆ। ਜਿਹੜੇ ਬੂਟੇ ਛੋਟੇ ਲੱਗਦੇ ਨੇ ਤੁਹਾਨੂੰ, ਇਹ ਇਸ ਵਾਰ ਦੇ ਲਾਏ ਹੋਏ ਨੇ। ਜਿਵੇਂ ਇਹ ਬੂਟਾ ਇਹ ਪਿਛਲੇ ਸਾਲ ਦਾ ਲੱਗਿਆ ਹੋਇਆ ਜੀ। ਸਾਰੇ ਨੇ ਲਗਭਗ ਥੋੜਾ ਥੋੜਾ ਫਲ ਚੱਕਿਆ ਹੋਇਆ ਜੀ। ਤੇ ਇਸ ਤਰ੍ਹਾਂ ਇਹਦੇ ਵਿੱਚ ਤਰਬੂਜ ਦੀ ਖੇਤੀ ਕੀਤੀ ਜਾਂਦੀ ਹੈ ਜੀ। ਜੇਕਰ ਗੱਲ ਕਰੀਏ ਤਾਂ ਵਿਚਾਲਲੀ ਜਿਹੜੀ ਜਗ੍ਹਾ ਖਾਲੀ ਹੈ, ਜਿਹੜੀ ਚ ਨਦੀਨ ਹੋ ਰਹੇ ਨੇ, ਇਹਦੇ ਵਿੱਚ ਵੀ ਆਪਾਂ ਗੋਭੀ ਜਾਂ ਕੋਈ ਲਸਣ ਵਗੈਰਾ ਕੁਝ ਵੀ ਕਰ ਸਕਦੇ ਹਾਂ ਜੀ, ਉਹ ਵੀ ਵਧੀਆ ਹੋਊਗਾ ਜੀ। ਇਸ ਤਰ੍ਹਾਂ ਤੁਸੀਂ ਆੜੂ ਤੇ ਆਲੂ ਬੁਖਾਰੇ ਦੇ ਬਾਗਾਂ 'ਚ ਇਸ ਤਰ੍ਹਾਂ ਕਰ ਸਕਦੇ ਹੋ ਜੀ। ਅੱਗੇ ਮੈਂ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਪਾਵਾਂਗਾ ਤੇ ਮੈਂ ਹੁਣ ਤੁਹਾਨੂੰ ਅੱਗੇ ਅਮਰੂਦਾਂ ਦੇ ਦਿਖਾ ਰਿਹਾ ਜੀ।
ਦੇਖੋ ਜੀ, ਇਹ ਅਮਰੂਦ ਦੀ ਵੈਰਾਈਟੀ ਹੈ ਜੀ ਹਿਸਾਰ ਸਪੈਦਾ। ਆਪਾਂ ਹਮੇਸ਼ਾ ਹਿਸਾਰ ਸਪੈਦੇ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ ਜ਼ਿਆਦਾ, ਕਿਉਂਕਿ ਆਪਾਂ ਨੂੰ ਇਹ ਵੈਰਾਈਟੀ ਵਧੀਆ ਸਿਲੈਕਟ ਕੀਤੀ ਆਪਾਂ ਨੇ, ਆਪਾਂ ਨੂੰ ਵਧੀਆ ਲੱਗਦੀ ਹੈ। ਇਹਦੇ ਵਿੱਚ ਗੋਭੀ ਲਾਈ ਗਈ ਹੈ ਜੀ ਮਲਚਿੰਗ ਕਰਕੇ, ਦੇਖੋ ਜੀ। ਤੇ ਅਮਰੂਦ ਥੋੜਾ ਬਹੁਤਾ ਟੁੱਟ ਵੀ ਰਿਹਾ ਜੀ ਦੇਖੋ, ਪਰ ਥੋੜਾ ਹੀ ਆ, ਬਿਰਲੇ ਹੀ ਆ ਕਿਤੇ ਕਿਤੇ। ਦੇਖੋ ਜੀ ਇਸ ਤਰ੍ਹਾਂ। ਤੇ ਬਾਕੀ ਅਮਰੂਦ ਨੇ ਕਾਫੀ ਫਲ ਚੱਕ ਵੀ ਰੱਖਿਆ ਜੀ, ਕਿਉਂਕਿ ਹਿਸਾਰ ਸਪੈਦਾ ਦੀ ਇਹੀ ਖਾਸੀਅਤ ਹੁੰਦੀ ਹੈ। ਦੇਖੋ ਜੀ, ਤਿੰਨ ਫਲ, ਚਾਰ ਫਲ, ਪੰਜ ਫਲ, ਫੁੱਲ। ਦੇਖੋ ਜੀ, ਇਹ ਟਾਹਣੀ ਤੇ ਵੀ ਵਧੀਆ ਵਧੀਆ ਜਾਣੀ ਚੱਕ ਰੱਖਿਆ। ਇਹ ਚੰਗੇ ਰੇਟ 'ਚ ਆਉਣ ਵਾਲਾ ਜੀ। ਦੇਖੋ ਜੀ, ਇਹ ਬੂਟੇ ਤੇ ਵੀ ਦੇਖੋ ਜੀ ਤੁਸੀਂ, ਛੋਟਾ ਬੂਟਾ ਦੇਖੋ ਜੀ। ਜੇ ਅੱਜ ਤਰੀਕ ਦੀ ਗੱਲ ਕਰੀਏ ਜੀ, ਅੱਜ 15 ਮਾਰਚ ਹੈ ਜੀ। ਦੇਖੋ ਜੀ ਗੋਭੀ ਕਿੰਨੀ ਵਧੀਆ। ਗੋਭੀ ਦੀ ਵੈਰਾਈਟੀ ਪੁੱਛਣਗੇ ਕਈ ਬੰਦੇ, ਇਹ ਲੱਕੀ ਆ ਜੀ। ਕਈ ਬੰਦਿਆਂ ਦੇ ਕਮੈਂਟ ਆਉਣਗੇ ਵੀ ਗੋਭੀ ਦਾ ਰੇਟ ਨਹੀਂ। ਉਹ ਦੇਖੋ ਜੀ, ਰੇਟ ਬਾਅਦ ਦੀ ਗੱਲ ਆ, ਹੋ ਸਕਦਾ ਇਹ ਰੇਟ 'ਚ ਵੀ ਆ ਸਕਦੀ ਹੈ, ਬਿਨਾਂ ਰੇਟ 'ਚ ਵੀ ਆ ਸਕਦੀ ਹੈ। ਰੇਟ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਤੁਹਾਨੂੰ ਬਸ ਇਹ ਚੀਜ਼ ਤੇ ਕਹਿਣਾ ਵੀ ਤੁਸੀਂ ਆਪਣੇ ਖਾਲੀ ਬਾਗਾਂ ਦੇ ਵਿੱਚ ਜੇਕਰ ਤੁਸੀਂ ਥੋੜਾ ਬਾਗ ਵੀ ਲਾਉਂਦੇ ਹੋ ਤਾਂ ਆਪਣੇ ਖਾਣ ਪੀਣ ਜੋਗਰੀ ਤਾਂ ਸਬਜ਼ੀ ਕਰ ਹੀ ਸਕਦੇ ਹੋ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਇਹਦੇ ਵਿੱਚ ਗੋਭੀ ਲਾਉਣ ਦਾ ਰੀਜਨ ਵੀ ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਇਹ ਜ਼ਿਆਦਾ ਗਰਮੀ ਪੈਣੀ ਆ, ਹੋਰਾਂ ਲੋਕਾਂ ਦੇ ਫੁੱਲਾਂ ਦਾ ਥੋੜਾ ਰੰਗ ਚੇਂਜ ਹੋਊਗਾ, ਕਿਉਂਕਿ ਲੋ ਪਊਗੀ। ਇਸ ਤਰ੍ਹਾਂ ਇਹਦੇ ਵਿੱਚ ਲੋ ਨਹੀਂ ਪੈਂਦੀ, ਠੰਡ ਰਹੂਗੀ, ਤਾਂ ਠੰਡ ਰਹਿਣ ਦੇ ਕਾਰਨ ਗੋਭੀ ਦੀ ਕੁਆਲਿਟੀ ਬਹੁਤ ਵਧੀਆ ਰਹਿਣੀ ਆ, ਕਿਉਂਕਿ ਬਾਗ ਦੀ ਥੋੜੀ ਥੋੜੀ ਛਾਂ ਵੀ ਆ, ਧੁੱਪ ਵੀ ਆ। ਦੇਖੋ ਜੀ, ਇਹਦੇ ਵਿੱਚ ਇੱਕ ਥੋੜਾ ਜਿਹਾ ਟ੍ਰਾਇਲ ਕਰਕੇ ਦੇਖਿਆ ਗਿਆ ਜੀ ਬਾਈ ਵੱਲੋਂ। ਇਹ ਟ੍ਰਾਇਲ ਕੀ ਹੈ ਜੀ? ਦੇਖੋ, ਇਹ ਗੋਭੀ ਆ, ਨਾਲ ਹੀ ਮਲਚਿੰਗ ਕਰਕੇ ਇੱਕ ਪਿਆਜ਼ ਦਾ ਬੈੱਡ ਲਾਇਆ। ਇਹ ਵੀ ਬਹੁਤ ਸੋਹਣਾ ਜੀ, ਇਹ ਗੋਭੀ ਨਾਲੋਂ ਵੀ ਜ਼ਿਆਦਾ ਸੋਹਣਾ ਜੀ। ਯਾਨੀ ਜੇ ਆਪਾਂ ਪਿਆਜ਼ ਦੀ ਖੇਤੀ ਅਮਰੂਦ ਦੇ ਬਾਗ ਦੇ ਵਿੱਚ ਕਰੀਏ ਤਾਂ ਬਹੁਤ ਵਧੀਆ ਰਹੂਗੀ। ਇਸ ਤਰ੍ਹਾਂ ਤੁਸੀਂ, ਮੈਂ ਤੁਹਾਨੂੰ ਇਹ ਅਪੀਲ ਕਰਦਾ ਵੀ ਤੁਸੀਂ ਇੱਕ ਫਸਲ ਤੇ ਨਾ ਰੁਕੋ, ਤੁਸੀਂ ਦੋ ਦੋ ਤਿੰਨ ਤਿੰਨ ਫਸਲਾਂ ਤੇ ਕਰੋ, ਤਾਂ ਕਿ ਤੁਹਾਨੂੰ ਜੇ ਦੂਸਰੀ ਫਸਲ ਨਹੀਂ ਰੇਟ ਦਿੰਦੀ ਤਾਂ ਦੂਸਰੀ ਦੇ ਦੂ। ਦੇਖੋ ਜੀ, ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਵੀ ਕਿਵੇਂ ਆ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇਕਰ ਕਰ ਰੱਖਿਆ ਤਾਂ ਹੋਰ ਭਰਾਵਾਂ ਨੂੰ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲੇ। ਇੰਨਾ ਕੁਝ ਕਹਿੰਦਾ ਹੋਇਆ ਜੇ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਧੰਨਵਾਦ ਜੀ।